ਪੁਰ ਵਾਲੇ ਮੁਕਾਮ ਤੇ ਜੰਗ ਇਉਂ ਚੱਲਣਾ ਸ਼ੁਰੂ ਹੋ ਗਿਆ।
ਜਦੋਂ ਪਹਿਲਾ ਜਰਨੈਲ ਗਿਆ ਮਾਰਿਆ, ਅੱਖੀ ਹੁੰਦੇ ਹਾਰ ਤੱਕ ਕੇ ਐਸਾ ਚੜਿਆ, ਚੜਿਆ ਕਰੋਧ ਫੌਜਦਾਰ ਨੂੰ, ਉਹਨੇ ਵੱਡਾ ਪੁੱਤ ਆਪਣਾ ਕੱਲਿਆ ਕੱਲਿਆ, ਅੱਬਾ ਕੋਲੋਂ ਲੈ ਕੇ ਆ ਗਿਆ ਨਬੀ ਚੱਲਿਆ।
ਛੇਵੇਂ ਗੁਰਾਂ ਨੇ ਇਧਰੋਂ ਸੂਰਮਾ ਭਾਈ ਪਰਸਰਾਮ ਤੋਰਿਆ, ਜਰਨੈਲ ਦੋ ਜਰਨੈਲ ਦੋ ਕਮਾਨ ਨੂੰ ਸੰਭਾਲ ਕੇ ਦਲ ਲੈ ਕੇ ਨੇੜੇ ਪੁੱਜ ਕੇ ਕੜ ਕੇ ਕੜ ਕੇ ਖੰਡੇ ਤੇ ਕਸੂਰਿਆਂ ਦੇ ਆਣ ਖੜ ਕੇ।
ਤੀਰ ਚੱਲਦੇ ਕਰੁੰਡੀਏ ਕਮਾਨੋਂ, ਚੱਲਦੇ ਕਰੁੰਡੀਏ ਕਮਾਨੋਂ, ਛੱਡੇ ਹੋਏ ਬਲੀਆਂ ਦੇ ਸੁੱਕੇ ਸੀਨਿਆਂ, ਸੀਨਿਆਂ ਨੂੰ ਚੀਰ ਚੀਰ ਲੰਘਦੇ, ਵਿੰਨ ਵਿੰਨ ਛਾਤੀਆਂ ਨੂੰ ਸੁੱਟਦੇ ਸੁੱਟਦੇ, ਜ਼ਿੰਦਗੀ ਦੇ ਖੜੇ ਬਾਗ ਨੂੰ ਮੁੱਢ ਪੁੱਟਦੇ।
ਓ ਵਧ ਵਧ ਕੇ ਸੂਰਮੇ ਲੜਦੇ, ਵਧ ਵਧ ਕੇ ਵਧ ਕੇ ਸੂਰਮੇ ਲੜਦੇ, ਵਰਦੇ ਸੀ ਵੈਰੀਆਂ ਤੇ ਨਾਚ ਤੇਗ ਦਾ, ਤੇਗ ਦਾ ਢਾਲ ਤੇ ਹੋਵੇ ਚੰਗਿਆੜੇ ਚਮਕ ਪਏ ਟੁੱਟਦੇ ਟੁੱਟਦੇ, ਜਾਪੇ ਠਠਿਆਰ ਤਾਂਦ ਨੂੰ ਜਿਵੇਂ ਕੁੱਟਦੇ।
ਉਹ ਹੱਥ ਕਿਸੇ ਦਾ ਕਿਸੇ ਦੀ ਬਾਂਹ ਕੱਟੀ ਗਈ, ਸਿਰ ਸੀ ਕਿਸੇ ਦਾ ਉੱਡਿਆ, ਕੋਈ ਕਰਦਾ ਕਰਦਾ ਤੇ ਕੋਈ ਵਾਰ ਰੋਕਦਾ, ਡਿੱਗਾ ਕੋਈ ਪਾਣੀ ਮੰਗਦਾ। ਕਹਿਰ ਜੀ ਕਹਿਰ ਜੀ, ਖਾਨਾਂ ਦੇ ਹਾਲਾਤ ਜੰਗ ਵਿੱਚੋਂ ਸਿੱਖ ਪੈਰ ਜੀ।
ਓ ਨਬੀ ਬਖਸ਼ ਹੁੰਦੀ ਹਾਰ ਤੱਕ ਕੇ ਵੰਗਾਰੇ ਸਿੱਖ ਜਰਨੈਲ ਨੂੰ ਮੀਂਹ ਤੀਰਾਂ ਦਾ, ਤੀਰਾਂ ਦਾ ਵਰਾਇਆ ਉਹਨੇ ਐਸਾ, ਪਰ ਮੈਂ ਪਰਸਰਾਮ ਤੋਂ ਵਾਰੇ ਵਾਰੇ, ਢਾਲੀ ਉੱਤੇ ਵਾਰ ਖਾਨ ਦੇ ਰੋਕੇ ਸਾਰੇ।
ਉਹ ਹੋਛਾ ਹੋ ਕੇ ਅੱਗੇ ਸੀ ਨਬੀ ਵਾਦਿਆ, ਨੇੜੇ ਆ ਗਏ ਸਿੱਖ ਫੌਜ ਦੇ, ਤੇਗ ਤੇਗ ਤੇ ਤੇਗ ਤੇ ਖੜਕ ਪਈ ਐਸੀ, ਜੁੱਧ ਵੇਖ ਕੇ ਫਰਿਸ਼ਤੇ ਵੀ ਦੰਗ ਸੀ ਦੰਗ ਸੀ, ਦੋਹਾਂ ਚੋਂ ਕੋਈ ਨਾ ਘੱਟ ਤੇ ਕਹਿਰੀ ਜੰਗ ਸੀ।
ਓ ਕੋਲ ਦੋਹਾਂ ਦਾ ਵੇਖਣ ਦਲ ਦੋਵੇਂ, ਆਖਰ ਸੀ ਨਬੀ ਆਖਰ ਸੀ ਨਬੀ ਹੰਬਿਆ ਲੱਗਾ ਖਿਸਕਣ ਖਿਸਕਣ ਤੇ ਝੱਟ ਪਰਸਰਾਮ ਨੇ ਐਸੀ ਮਾਰੀ ਤੇਗ ਖਿੱਚ ਕੇ ਵੱਢਤਾ ਵੱਢਤਾ, ਮਸਤਾ ਪਰਸਰਾਮ ਨੇ ਕੰਡਾ ਕੱਢਤਾ, ਹੋ ਕੰਡਾ ਕੱਢਤਾ, ਹਾਂ ਕੰਡਾ ਕੱਢਤਾ।